ਮਿੱਤਰੋ, ਮੈਸੀ ਮੈਸੀ ਚੜਿਆ ਫੜਿਆ। ਹਾਏ, ਟਰੈਕਟਰ ਕਹਾਂ ਗਿਆ? ਟਰੈਕਟਰ ਉਰੀ ਹੈ ਭਾਈ, ਟਰੈਕਟਰ ਕਹੀਂ ਨਹੀਂ ਗਿਆ ਹੈ। <laughs> ਟਰੈਕਟਰ ਉਰੀ ਹੈ ਭਾਈ ਆਪਣਾ। ਵੀਡੀਓ ਬਣਾ ਯਾਰ, ਪੰਜ ਸੱਤ ਵੀਡੀਓ ਨਹੀਂ ਪਾਈ ਟਰੈਕਟਰ ਕੇ, ਬਹੁਤ ਦਿਨ ਹੋ ਗਏ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਤਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਅੱਜ ਸ਼ੁਰੂਆਤ ਹੋਈ, ਕੋਠੇ 'ਤੇ ਚੜ੍ਹੇ ਆ, ਟੰਕੀ ਦਾ ਕੁਛ ਕੰਮ ਕਰਨਾ, ਟੰਕੀ ਸਾਫ਼ ਵੀ ਕਰਨੀ ਆ, ਕੁਛ ਹੋਰ ਸਮਾਨ ਤਾਂ ਉਹ ਵੀ ਕਰ ਰਹੇ ਆ। ਬਾਕੀ ਸਭ ਤੋਂ ਬੜਾ ਟਾਸਕ ਹੈਗਾ ਮਾਰਾ ਬਾਈ, ਟੰਕੀ ਸਾਫ਼ ਕਰਨੀ ਆ। ਉਹ ਭਰਿੰਡਾ ਡਾਣੀ ਦੇਖੋ ਦੀਸ਼ੂ, ਯੋਹੀ ਕੰਮ ਤੋਂ ਕਰ ਸਕਾ ਸ਼ੇਰ ਬੱਗੇ।
कोई क्या करना यार?
ਭਰਿੰਡਾ ਡਾਣੀ, ਹੋਰ ਕੀ ਕਰਨਾ ਹੈ? ਉਹ ਦੇਖ ਸਾਹਮਣੇ।
पता क्या?
ਅੱਗ ਬਾਲ ਲੈ।
ਨਾ, ਕਾਲਾ ਹੀਟਰ ਲਾ ਕੇ यूं ਅੱਗ ਕਰ ਦਈਏ ਪਰਾਂ।
इतना तो पता है यार मन्ने भी, यही तो माचिस मंगाई मन्ने।
ਬਸ ਅੱਗ ਬਾਲਦੀ ਲੈ।
दोनों फूक जाएंगे, मैं भी क्या मरूंगा तेरे।
ਲੈ ਮੈਂ ਬਾਲੂੰ।
ले पकड़ के रख।
ਇਹਨੂੰ ਮਾਚਿਸ ਬਾਲ ਦੀ ਇਸਕੇ ਅੱਗਾ ਬਸ।
ਇੱਕ ਅੱਗੇ ਹੱਥ ਮਾਰ, ਮੇਰੇ ਕੰਨੀ ਕਰਦੇ ਹੋ।
ओ तेरे ਕੰਨੀ नहीं करते यार।
ਪਹਿਲਾਂ ਅੱਗ ਬਾਲ ਕੇ ਦੇਖਦੇ।
ਇਸਨੂੰ ਕਰਦੇ ਪਰਾਂ ਇਸਤਰੀ।
ਇਸਤਰੀ ਕਰਦੇ ਨਹੀਂ, ਨਹੀਂ ਕਰਦੇ ਕੁਛ ਨਹੀਂ।
ਇੱਕ ਮਿੰਟ, ਇੱਕ ਮਿੰਟ, ਬਸ ਉਰਾ, ਉਰਾ। ਸਾਲੇ ਸੀਖ तो है नहीं, मैं ਰੋਆਂ ਡੱਬੀ।
ਰੱਖੀ ਦੀ ਮੰਨੇ।
ਉਹ ਸਾਲੇ ਕੋਈ ਡੱਬੀ ਲੈ ਤਾਂ ਆਂਦਾ ਹੋਰ।
ਇਹ ਪੜੀ ਲੈ, ਉਹ ਪੜੀ ਦੇ।
ਇੱਕੋ ਸੀਂਕ ਲੈ ਕੇ ਆਇਆ ਸਾਲੇ, ਇੰਨਾ ਵਾ ਚੱਲ ਰਿਹਾ। ਇਹ ਪੈ ਪੜਿਆ UPVC ਦਾ, ਇਹ ਵੀ ਚੱਕ ਲਈ ਯਾਰ। ਬੁਰਾ ਹਾਲ ਹੋਇਆ ਪੜਿਆ ਮੇਰੇ ਕੋਲ।
तूने देखा नहीं इधर?
<laughs> क्या कर रहा ओ यार? ਮੈਂ ਤਾਂ ਉੱਧਰ ਪੈਪ ਦੇਖਣ ਲੱਗਿਆ।
ਅੱਗ ਲਾ ਦੀ ਤੇ ਸਾਲੇ ਨੇ ਮੇਰੀ ਮੈਂ।
ਚੱਲ ਦੇ।
अब मैं ਪਰਾਂ ਕੋ ਮਾਰਨ ਲੱਗਿਆ, ਉਹ ਭੱਜ ਗਿਆ।
बस ये दोबारा तो नहीं आने की, मेरे तक आ जाती नहीं। अंदर ਵੜਨਾ।
ਉਹ ਆ ਗਈ।
ਆ ਗਈ ਗਾ ਦੀਸ਼ੂ।
ओ ਭਰਿੰਡਾ है तो है नहीं ਉਮਾ।
यो पड़ी है नहीं? बस ठीक है फिर टंकी खोल फिर।
ले, ले, ये देख।
ਖਾਲੀ ਪੜਿਆ।
ओ, एक बार देख तो सही।
बस, बस, बस साले। बस चल।
ਆਇਓ ਕੰਮ ਤਾਂ।
ਮੇਰੀ ਕੋ ਨਹੀਂ।
ਲੋ ਮਿੱਤਰੋ, ਕੱਲ ਗੱਡੀ ਨਾ ਆਪ ਧੋਈ ਤੀ। ਮੇਰੇ ਮਿੱਤਰ ਨੇ ਨਾ ਪਹਿਲਾਂ ਸ਼ਾਪ ਕਰ ਰੱਖੀ ਤੀ ਇਸਕੀ ਸਰਵਿਸ ਸਟੇਸ਼ਨ ਕੀ, ਉਹਨੇ ਸਰਵਿਸ ਸਟੇਸ਼ਨ ਛੋੜ ਦਿਆ, ਉਸ ਬਾਅਦ ਵੈਕਿਊਮ ਲਿਆ ਤਾ। ਬਾਕੀ ਪ੍ਰੈਸ਼ਰ ਵਾਸ਼ ਤਾਂ ਆਪਾਂ ਕਰੀ ਆ। ਗੱਡੀ ਕੱਲ ਹੀ ਸ਼ਾਮ ਨੂੰ ਧੋਈ ਤੀ, ਕੱਲ ਵੀਡੀਓ ਨਹੀਂ ਮਾਰੇ ਪਾ ਬਣ ਹੋਈ। ਬਿਲਕੁਲ ਐ ਚਮਕਾ ਦੀ ਦੀਸ਼ੂ ਵਰਗਿਆਂ ਨੇ ਇਲਾਕਾ ਹੈ।
तो ਕੱਲ ਕਿਸ ਕੇ ਟਾਈਮ ਧੋਈ ਤੀ ਗੱਡੀ ਆਪਾਂ ਨੇ?
ਆਪਾਂ ਨੇ 4-5 ਵਜੇ।
5 ਕੁ ਵਜੇ ਧੋਈ ਤੀ। ਅੱਜ ਦੇਖੋ ਬਾਈ, ਅੱਜ ਗੱਡੀ ਕੀ ਹਾਲਤ ਦੇਖੋ।
24 ਘੰਟੇ ਵੀ ਨਹੀਂ ਹੋਏ ਹੋਣੇ ਜੀ।
ਹੈਂ?
24 ਘੰਟੇ ਵੀ ਨਹੀਂ ਹੋਏ ਹੈਂ।
ਔਰ ਗੱਡੀ ਕਹੀਂ ਲੈ ਗਿਆ ਵੀ ਨਹੀਂ ਮੈਂ, ਗੱਡੀ ਸਿਰਫ ਅੰਦਰ ਖੜੀ ਆ।
ਦੇਖੇ ਕਿਲੋ ਕਿਲੋ ਮੈਂ ਚੜ੍ਹ ਗਈ।
ਸਿਰਫ ਕਿਆ ਥਾ ਚੱਕਰ ਥਾ, ਟੰਕੀ ਗਈ ਆ ਅੰਦਰ ਦੇ, ਇਹ ਮੈਂ ਬਾਹਰ ਕੱਢ ਰਿਹਾ ਥਾ ਗੱਡੀ। ਮੈਂ ਗੱਡੀ ਕੇ ਅੰਦਰ ਬੈਠਾ ਨਾ, ਇਹ ਦੇਖੋ ਤੁਹਾਨੂੰ ਆਪ ਪਤਾ ਲੱਗ ਗਿਆ ਡਸਟ ਕਿੰਨੀ ਹੈ। शीशे ਪਾ ਵੀ ਸਾਰੇ ਕਹੀਂ ਉੱਪਰ ਦੇਖੋ। ਚੱਲ ਇਹਨੂੰ ਟੂਲ ਨੂੰ ਕਰ ਅੰਦਰ। ਟੰਕੀਆਂ ਹੋਰ ਵੀ ਮੰਗਾਈ ਹੋਈ, ਇਹ ਅੱਜ ਆਵਾਂਗੀ ਵੀ ਟੰਕੀਆਂ। ਤਾਂ ਇੰਨਾ ਕੁ ਮੈਂ ਕਹਿ ਰਿਹਾ ਨਾ ਵੀ ਕਾਲੀ ਗੱਡੀ ਇੱਕ ਕਿਸੇ ਸੋਲ ਮਾਰਕਸ ਬਹੁਤ ਹੋ ਰਹੇ, ਇਹਨੂੰ ਕੋਟਿੰਗ ਵੋਟਿੰਗ ਤੋਂ ਕਰਾਣੀ ਆ, ਪਰ ਸਾਲਾ ਯਾਰ ਕਾਲੀ ਗੱਡੀ ਕਿਆ ਕਰਾਣੀ, ਚਿੱਟੀ ਕਰਾ ਦੇ ਫਿਰ। ਹੈਂ?
ਵਧੀਆ ਨਹੀਂ ਲੱਗਦੀ।
ਚਿੱਟੀ ਵਧੀਆ ਨਹੀਂ ਲੱਗਦੀ ਹੈ। ਭੈਣ ਚ ਫਸ ਗਏ ਆਪਾਂ ਤੋਂ ਯਾਰ, ਕਿਸ ਤਰ੍ਹਾਂ ਕਰਾਂ ਫਿਰ? ਹੈਂ?
ਹਾਂ, ਕਿਆ ਕਰਾਂਗੇ?
ਟਿਸ਼ੂ ਕਰੇ।
ਲੈਮੀਨੇਸ਼ਨ ਕਰਾ ਦੇ।
ਹੈਂ?
ਲੈਮੀਨੇਸ਼ਨ।
ਲੈਮੀਨੇਸ਼ਨ तो होई हुई है, फिर क्या फिर बात नहीं होंदी है। लेमिनेशन के काली और आ गई, लेमिनेशन हो कभी।
ना फिर, हाँ।
गंदी तो होवेगी, वो तो रंग तो काली होगा। ठीक नहीं, जद शीशे में झड़का खड़ा दे हैं।
फिर चलाएंगे क्या?
कंफ्यूज हो गया था बंदा भाई, शीशे में झड़का खड़ा दी, फिर चलावां ही किस तरह? क्या करां, क्या ना करां यार। हो हो। दिशु, ਇਹਦੇ ਪਾਣੀ ਕੀ ਬੋਤਲ ਕੱਢ ਯਾਰ, ਊਂ ਹੀ ਪਾਣੀ ਕੀ ਬੋਤਲਾਂ ਭਰੀ ਪੜੀਆਂ ਨੇ।
ਇੱਕ ਹੀ ਹੋਰ ਪੜੀ ਹੈ।
ਪਿੱਛੇ ਨਹੀਂ ਕੋਈ ਪੜੀ, ਦੇਖ, ਪਾਣੀ ਕੀ ਬੋਤਲਾਂ ਖੜਕਾ ਕਰਾਂ ਮੈਂ। ਇਹਨੂੰ ਰੱਖ ਦੇ ਪਰਾਂ ਬਸ, ਚੱਲ ਬਾਕੀ ਤਾਂ ਪੜੀ ਰਹਿਣ ਦੇ। ਕਿੱਧਰ ਪੜੀ? ਕੱਢ ਲੈ ਇਹਨੂੰ ਵੀ, ਕੱਢ ਲੈ। ਇੰਨੀ ਕਿੰਨੀ ਕੁ ਭੈਣ ਚੋ ਕਹੀਂ ਉਰਾ। ਚਲੋ, ਇਹ ਵੀ ਫੇਰ ਅੰਦਰ ਲਾ ਦੂੰਗਾ ਇਸ ਨੂੰ। ਇਹਦੇ ਕਿੰਨਾ ਗਰਦਾ ਚੜ੍ਹਿਆ ਪਿਆ। ਬੇਫਾਲਤੂ ਆ, ਬੇਫਾਲਤੂ ਆ ਗਰਦਾ, ਇੰਨਾ ਕੁ ਕੋਈ ਅੰਤ ਨਹੀਂ ਬਾਈ। ਫੇਰ ਉਰੇ ਲਾ ਦੇ। बस मैं कह रहा ना, जिंदगी में सब कुछ लो, काली ਗੱਡੀ ना लो। मेरे पास है भी था, गोल्डन चांस भी था मेरे पास, बस साला मन नहीं करे जद, क्योंकि अपन ने पहला काली ਗੱਡੀ ਰੱਖ ਲਈ ਥੀ, ਆਪਾਂ ਨੂੰ ਪਤਾ ਵੀ ਲੱਗੇ ਦਾ, ਫੇਰ ਕਾਲੀ ਗੱਡੀ ਲੈ ਲਈ, ਚਿੱਟੀ ਲੈ ਲੈਂਦਾ ਹੈ ਨਾ ਮੈਂ ਉਸ ਟਾਈਮ। ਚੱਲ ਦੇਖੀ ਜਾ, ਗੇਟ ਤਾਂ ਲਾ ਦੇ ਵੀਰ, ਵੀਰ ਗੇਟ ਲਾ ਦੇ ਕਰੋ। ਫੇਰ ਸਾਲਾ ਐਸਾ ਮਨ ਘੁੰਮਿਆ ਨਾ, ਵਾਹ ਹੋਇਆ। ਬਸ ਜਿਹੜੀ ਚੀਜ਼ ਨੇ ਆਣਾ ਹੋਵਾ ਨਾ ਜਿਸ ਟਾਈਮ, पता नहीं रहा साला। बाकी दीशु कल ले मेले में गया था, दीशु साला क्या लेकर आया देखे। दीशु न्याणा भाई तो।
ओ यार, फिर क्या हो गया?
हैं? हॉर्न पूरा बजाया ना। रेल वाला हॉर्न पूरा है ना, बस में भी। हैं?
दो बाजा आवा।
क्या?
पहला बजावागा, तीखी आवाज आवेगी, पीछे हाथ मार दी, जहाँ लिफाफा सा आया। आ गई दूसरी।
अच्छा।
दो बाजा।
ਭੈਣ ਚੋ ਸੰਖੋ ਵੱਜਦੀ ਹੈ ਤਾਂ, ਹੈ ਨਾ। ਓਏ, बाकी बैठे हैं, सामान की उडीक कर रहे। कल भी सामान आया तो नहीं है कल वो?
कहाँ आया?
है ना? ਇਹ ਤਾਂ ਕੰਮ ਇਸ ਤਰ੍ਹਾਂ, ਕਿਉਂਕਿ ਬੜੀ ਗੱਡੀ ਮਾ ਬਾਈ।
नींद आती नहीं है, वहाँ सामान आवागा और आख लगा नहीं हुआ।
ਉਹ ਗੇਟ तो बंद कर, अपना ਏਸੀ ਚੱਲ ਰਿਹਾ ਯਾਰ। ਚੱਲ ਦੇਖਾਂ, ਆ ਜਾਗਾ ਅੱਜ। ਅੱਜ ਆ ਜਾਣਾ ਸ਼ਾਇਦ ਪੱਕਾ ਹੀ। ਇੱਧਰੋਂ ਬਰਸਾਤ ਆ ਗਈ। ਅੱਜ ਮੌਸਮ ਠੰਡਾ ਹੋ ਕੇ ਜਾਗਾ ਮਨ ਲਗਾ। ਗਰਮੀ ਵੀ ਬਹੁਤ ਹੀ ਅੱਜ ਦਿਨ ਮਾ। ਨਵੇਂ ਦਿਨ ਕੀ ਸ਼ੁਰੂਆਤ ਹੋ ਗਈ ਬਾਈ। ਤੁਹਾਨੂੰ ਪਤਾ ਹੀ ਆਪਣਾ ਵਲੌਗ 2 ਦਿਨ ਕਾ ਇਕੱਠਾ ਇੱਕ ਦਿਨ ਆਵਾ ਬਾਈ, ਕਿਉਂਕਿ ਰੋਜ਼ ਰੋਜ਼ ਤੁਹਾਨੂੰ ਪਤਾ ਇੱਕ ਵਲੌਗ ਨਹੀਂ ਬਣਦਾ। ਜਿੱਦਣ ਬਣਾ ਆ ਤਾਂ ਬਾਹਰ ਅੰਦਰ ਜਾਣਾ ਆ, ਉਦਣ ਪਾ ਵੀ ਦੇ ਆ, ਨਹੀਂ ਤਾਂ 2 ਦਿਨ ਕਾ ਮਤਲਬ 7-8 ਮਿੰਟ ਕਾ, 15-16 ਮਿੰਟ ਕਾ ਵਲੌਗ ਪਾ ਦੇ ਆ, ਕਿਉਂਕਿ ਛੋਟਾ ਵਲੌਗ ਪਾਵਾਂ ਬਹੁਤ ਵੀਰੇ ਕਹਦੇ ਆ ਯਾਰ ਛੋਟਾ ਵਲੌਗ ਦਾ ਵੀਰੇ ਸਵਾਦ ਨਹੀਂ ਹੈ। ਅੱਧੇ ਬੰਦੇ ਕੇ ਮੈਸੇਜ ਆਵਾਂ ਵੀ ਰੋਟੀ ਵੀ ਨਹੀਂ ਪੂਰੀ ਹੋਈ ਦੀ, ਕੋਈ 15-20 ਮਿੰਟ ਕਾ ਵਲੌਗ ਪਾਇਆ ਕਰੋ। ਮੈਂ ਕਿਹਾ ਚਲੋ ਜਿੱਦਣ ਵੀ ਦੇਖਾਂਗੇ ਤਾਂ 15-20 ਮਿੰਟ ਲਾ ਕੇ ਬੰਦੇ ਕੀ ਰੀਝ ਪੂਰੀ ਹੋ ਜਾ, ਤੋ ਕਰਕੇ ਇਕੱਠਾ ਪਾਵਾਂ। ਸਵੇਰੇ ਨਾ ਦਾਦਾ ਜੀ ਆਏ, ਉਹਨੂੰ ਕਹ ਰਹੇ ਉਹ ਲੰਗਰ ਲੁੰਗਰ ਲਾਣਾ ਕਹੀਂ, ਕਹਿ ਰਿਹਾ ਉਹ ਰੱਖ ਗਿਆ ਚਾਹ ਵਾਲੀ ਕੇਤਲੀ, ਕਹਿ ਰਿਹਾ ਮੇਰੇ ਸਮਝ ਮਾ ਨਾ ਆਵਾ ਚਾਹ ਵਾਲੀ ਕੇਤਲੀ ਕੌਣ ਸੀ, ਕਹਿ ਰਿਹਾ ਇਹਨੂੰ ਵੈਕਿਊਮ ਨੂੰ ਕਹਿੰਦਾ ਸਟੀਲ ਕੀ ਹੋਵਾ ਨਾ ਚਾਹ ਵਾਲੀ ਕੇਤਲੀ। ਬਾਕੀ ਨਾ ਇੱਕ ਸੁਜੈਸ਼ਨ ਚਾਹੀਦਾ ਸਾਰਿਆਂ ਕੀ, ਐਡਵਾਈਸ ਚਾਹੀਦੀ ਹੈ, ਜਿੰਨੇ ਵੀ ਨਾ ਲੈਪਟਾਪ ਯੂਜ਼ ਕਰਾਂ ਆ, ਜਾਂ ਜਿੰਨੇ ਵੀ ਕੋਈ ਦੁਕਾਨਦਾਰ ਆ ਜਾਂ ਕੋਈ ਬਿਜ਼ਨਸ ਟਾਈਪ ਮਾ ਲੈਪਟਾਪ ਯੂਜ਼ ਕਰਾ, ਕਿਸੇ ਤਰ੍ਹਾਂ ਵੀ ਕਰ ਰਹਾ ਹੈ, ਆਪਾਂ ਨੇ ਨਾ ਇੱਕ ਲੈਪਟਾਪ ਲੈਣਾ ਬਾਈ। ਪਹਿਲਾਂ ਮੈਂ ਦੱਸ ਦੂੰ ਤੁਹਾਨੂੰ ਕੰਮ ਕਿਆ ਲੈਪਟਾਪ ਦਾ। ਲੈਪਟਾਪ ਦਾ ਕੰਮ ਸਭ ਤੋਂ ਜ਼ਿਆਦਾ ਮੈਨੂੰ ਜ਼ਿਆਦਾ ਹੈਗਾ ਮੈਨੂੰ ਸਟਾਕ ਆ ਬਸ, ਜਿਹੜਾ ਮੇਰਾ ਸਟਾਕ ਨੂੰ ਸਹੀ ਮੈਨੇਜ ਕਰ ਸਕਾਂ ਆਪਾਂ, ਪਤਾ ਲੱਗਦਾ ਰਹਾ। ਦੇਖੋ ਆਪਣੇ ਕੋਲ ਚੀਜ਼ਾਂ ਬਹੁਤ ਜ਼ਿਆਦਾ ਆ, ਇਸ ਕਰਕੇ ਅੱਧੀ ਚੀਜ਼ਾਂ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਹੈ ਕਿਹੜੀ ਚੀਜ਼ ਖਤਮ ਹੋ ਗਈ, ਕਿਹੜੀ ਨਹੀਂ। ਕਾਪੀ ਮੈਂ ਲਿਖਾ ਤਾਂ ਹੈ, ਉਹ ਮੰਨ ਕੇ ਚੱਲ ਯਾਰ ਫਰੇ ਦੇ ਫਿਰ ਕੱਟਾਂ, ਫੇਰ ਕਰਾਂ, ਫੇਰ ਕੱਟਾਂ, ਫੇਰ ਅੱਗਾ ਹੋਆ, ਉਸ ਕਰਕੇ ਨਾ ਸਾਰਾ ਭੰਬਲ ਭੂਸਾ ਜਿਹਾ ਪੜਦਾ ਯਾਰ। ਜੇ ਕਿਸੇ ਵੀਰ ਨੂੰ ਉਸ ਤਰ੍ਹਾਂ ਪਤਾ ਹੋ ਨਾ, ਉਹ ਦੱਸਿਓ ਵੀ ਲੈਪਟਾਪ ਕਿਹੜਾ ਲੈਣਾ ਚਾਹੀਦਾ, ਜਿਸ ਤਰ੍ਹਾਂ ਉਹ ਆਪਣੇ ਕੋਲ ਸਟਾਕ ਪੜਿਆ ਥੈਲਿਆਂ ਮਾ, ਇਹ ਵੀ ਇੱਕ ਇੱਕ ਚੀਜ਼ ਆਂਦੀ ਰਹਾ, ਆਂਦੀ ਰਹਾ, ਸਾਰਾ ਕੁਛ ਆਪਾਂ ਨੂੰ ਪਤਾ ਲੱਗਦਾ ਰਹਾ, ਬੰਦਾ ਸਹੀ ਟਾਈਮ 'ਤੇ ਸਹੀ ਚੀਜ਼ ਮੰਗਾ ਲੇ। ਇੱਧਰ ਪੜਿਆ ਛੋਟਾ ਮੋਟਾ ਸਮਾਨ, UPVC ਦਾ ਸਮਾਨ ਬਹੁਤ ਘੱਟ ਰੱਖਾਂ ਆਪਾਂ, ਕਿਉਂਕਿ UPVC ਕੀ ਫਿਟਿੰਗ ਚੱਲਦੀ ਨਹੀਂ। ਸਿਰਫ ਇੱਕ ਊਂ ਟਾਈਮ ਪਾਸ ਨੂੰ ਰੱਖਣਾ ਪੜਾ। ਕਈ ਵਾਰੀ ਨਾ ਕਿਸੇ ਕੀ ਪੁਰਾਣੀ ਫਿਟਿੰਗ ਹੋਵਾ, GI fitting ਨਹੀਂ ਰੱਖਦਾ ਬਿਲਕੁਲ ਮੈਂ, ਲੋਹੇ ਵਾਲੀ ਫਿਟਿੰਗ ਬਿਲਕੁਲ ਨਹੀਂ ਰੱਖਦੇ ਹੈਂ, ਕਿਉਂਕਿ ਲੱਗਦੀ ਨਹੀਂ ਹੈ। UPVC ਨਹੀਂ ਹੋਵਾ, ਕਿਸੇ ਦਾ ਪੁਰਾਣਾ ਕਨੈਕਸ਼ਨ ਹੋਇਆ ਹੋਇਆ ਵਾ, ਉਸ ਕਰਕੇ ਥੋੜ੍ਹੀ ਬਹੁਤੀ ਰੱਖਣੀ ਪੜਾ। ਇਹ ਚੱਕਰ ਇਹ ਆ, ਜਿਹੜਾ ਤਾਂ ਮੇਰੇ ਪਾਸ ਦੁਕਾਨ ਮਾ ਸਟਾਕ ਪੜਾ ਜਿੰਨਾ ਕੁ, ਉਹ ਬੰਦੇ ਨੂੰ ਨਾ ਦਿਖਦਾ ਰਹਾ ਆ। ਕੋਈ ਵੀ ਚੀਜ਼ ਆ ਜੇ ਉਰਾ ਪੜੀ ਆ, ਮੈਨੂੰ ਦਿਖਦੀ ਰਹਾਗੀ। ਜਿਹੜੀ ਸਭ ਤੋਂ ਵੱਧ ਚੀਜ਼ਾਂ ਲੱਗਣੇ ਵਾਲੀ, ਜਿਸ ਤਰ੍ਹਾਂ ਐਲਬੋ ਸੈਲਬੋ ਨੇ ਵਾਲੀ ਹੋਵਾਂ, ਜਾਂ ਤਾਂ ਬੰਦੇ ਨੂੰ ਦਿਖਦੀ ਰਹਾ, ਪਤਾ ਲੱਗਦਾ ਰਹਾ ਯਾਰ ਕਿੰਨੀ ਆ ਗਈ, ਕਿੰਨੀ ਕੁ ਨਹੀਂ, ਜਾਂ ਕਿੰਨੀ ਹੈ ਮੇਰੇ ਪਾਸ, ਕਿੰਨੀ ਨਹੀਂ, ਸਭ ਪਤਾ ਲੱਗ ਜਾ। ਬਟ ਜਿਹੜਾ ਨਾ ਬੈਕ ਐਂਡ ਮਾ ਸਮਾਨ ਪੜਿਆ ਹੋਆ ਨਾ, ਉਸਕਾ ਆਪਾਂ ਨੂੰ ਸਹੀ ਪਤਾ ਨਹੀਂ ਲੱਗਦਾ ਹੈ ਯਾਰ ਕਿੰਨਾ ਸਮਾਨ ਪੜਿਆ, ਕਿੰਨਾ ਰਹਿ ਗਿਆ ਔਰ ਕਿਆ ਹਿਸਾਬ ਕਿਤਾਬ ਆ। ਵੈਸੇ ਤਾਂ ਮੈਂਨੇ ਬੁੱਕ ਲਾ ਰੱਖੀ, ਉਸਮੇਂ ਚਲੋ ਰੇਟ ਵਾਈਜ਼ ਵੀ ਲਿਖ ਰੱਖੇ, ਰੇਟ ਵੀ ਲਿਖ ਰੱਖੇ ਸਾਰੀ ਚੀਜ਼ਾਂ ਕੇ, ਔਰ ਰੇਟ ਲਿਖ ਕੇ ਔਰ ਉਹ ਸਟਾਕ ਦੇਖੀ ਜਹਾਂ ਹਾਂ ਇਤਨਾ ਵੱਧ ਗਿਆ, ਉਹ ਕੱਟ ਕੱਟ ਕੇ ਸਾਲਾ ਲਿਖਣਾ ਪੜਾ, ਹਾਂ ਇਹ ਘਟ ਗਿਆ, ਵੱਧ ਗਿਆ, ਘਟ ਗਿਆ, ਵੱਧ ਗਿਆ। ਉਹ ਕਾਪੀ ਕਾਲੀ ਕਰਨ ਵਾਲਾ ਕੰਮ ਆ। ਇੱਕ ਦੋ ਹੋਆ ਚਲੋ ਜਿਸ ਨੂੰ ਨਹੀਂ ਚਲਾਉਣਾ ਆਉਂਦਾ ਤਾਂ ਉਹ ਆਪਾਂ ਆਪਣੀ ਮਜਬੂਰੀ ਹੋ ਜਾਂਦੀ, ਲੈਪਟਾਪ ਨਹੀਂ ਚਲਾਉਣਾ ਆਉਂਦਾ ਤਾਂ ਮਜਬੂਰੀ ਦੀ, ਪੜ੍ਹੇ ਨਾ ਲਿਖੇ ਹੁੰਦੇ, ਮਜਬੂਰੀ ਦੀ ਚਲੋ ਕਾਪੀਆਂ ਮਾ ਹਿਸਾਬ ਲਾਉਂਦੇ। ਬਟ ਆਪਾਂ ਨੂੰ ਚਲੋ ਨਿਊ ਆ ਵੀ ਨੌਲੇਜ ਦਾ, ਟੈਕਨੋਲੋਜੀ ਦਾ ਆਪਾਂ ਸਹੀ ਇਸਤੇਮਾਲ ਕਰ ਸਕਾਂ ਵੀ, ਜਿਸ ਤਰ੍ਹਾਂ ਸਟਾਕ ਮੈਨੇਜ ਕਰਨਾ, ਆਪਣੇ ਬਿੱਲ ਆਵਾਂ ਬਹੁਤ ਸਾਰੇ, ਸਾਰੇ ਬਿੱਲ ਆਵਾਂ A to Z ਆਪਣਾ ਵੀ GST, ਕਿਸੇ ਨੂੰ ਬਿੱਲ ਕੱਟ ਕੇ ਦੇਣਾ ਵਾ ਕਰਨਾ, ਉਹ ਮੈਂ ਸਹੀ ਤਰ੍ਹਾਂ ਇੱਕ ਫਾਰਮੂਲਾ ਲੱਗ ਜਾ ਆਰਾਮ ਤੇ, ਬਿਲਕੁਲ ਈਜ਼ੀ ਟੂ ਵੇ ਹੋ ਜਾ, ਉਹ ਈਜ਼ੀ ਪ੍ਰੋਸੈਸ ਹੋ ਜਾ ਉਸਮਾ ਕਰਨਾ ਸਭ ਕੁਝ। ਨਹੀਂ ਪਹਿਲਾਂ <laughs> ਮੱਥਾ ਮਾਰੋ, ਦੇਖੋ ਕਿੰਨੇ ਕੀ ਆਈਟਮ ਆ, ਫਿਰ ਉਸਕਾ ਕੱਢਣਾ, 9% ਕੱਢਣਾ, ਇਹ ਉਹ ਐਰਾ ਵਗੈਰਾ। ਔਰ ਉਸਮੇਂ ਲੈਪਟਾਪ ਮਾ ਬਹੁਤ ਆਸਾਨੀ ਹੈ। ਮੈਂ ਕਦੀ ਵੀ ਪਹਿਲਾਂ ਲੈਪਟਾਪ ਨਹੀਂ ਯੂਜ਼ ਕਰਦਾ ਹੈ, ਮੈਨੂੰ ਘੱਟੋ ਘੱਟ 3-4 ਸਾਲ ਹੋ ਗਏ ਵੀਡੀਓ ਬਣਾਉਂਦੇ ਨੂੰ, 2021 ਦੇ ਬਣਾਉਣ ਲੱਗਿਆ ਤਾ ਮੈਂ ਵੀਡੀਓ। ਜਦ ਵੀ ਨਹੀਂ ਮੈਂਨੇ ਲੈਪਟਾਪ ਕਦੀ ਵੀ ਨਹੀਂ ਯੂਜ਼ ਕਰਿਆ ਹੈ। ਮੈਂ ਫੋਨ 'ਤੇ ਹੀ ਵੀਡੀਓ ਸ਼ੂਟ ਕਰੂੰਗਾ ਔਰ ਫੋਨ 'ਤੇ ਹੀ ਬਣਾਵਾਂ ਦੇ, ਫੋਨ 'ਤੇ ਹੀ ਸ਼ੂਟ ਕਰਨੀ, ਫੋਨ 'ਤੇ ਹੀ ਐਡਿਟ ਕਰਨੀ, ਫੋਨ 'ਤੇ ਹੀ ਅਪਲੋਡ ਕਰੂੰਗਾ। ਮੈਨੂੰ ਕਦੀ ਲੋੜ ਹੀ ਨਹੀਂ ਹੋਈ, ਮਹਿਸੂਸ ਹੀ ਨਹੀਂ ਹੋਇਆ ਵੀ ਹਾਂ ਮੈਨੂੰ ਲੈਪਟਾਪ ਕੀ ਲੋੜ ਆ ਜਾਂ ਨਿਊ ਕਰਨਾ ਵਾ ਕਰਨਾ, ਮੈਂ ਕਦੀ ਵੀ ਨਹੀਂ ਰੱਖਿਆ ਬਾਈ। ਔਰ ਨਾ ਅੱਛਾ ਮੈਂ ਕੰਪਿਊਟਰ ਕੋਰਸ ਕਰਿਆ ਹੋਇਆ, ਸਾਰਾ ਕੁਛ ਕਰਿਆ ਹੋਇਆ, ਬਟ ਇੱਕ ਬਸ ਲਾ ਲੈ ਹੱਥ ਜਿਹਾ ਪੜਿਆ ਹੋਇਆ ਤਾ, ਜਿਸ ਤਰ੍ਹਾਂ ਫੋਨ ਨੂੰ ਹੱਥ ਪੜਿਆ ਹੋਇਆ ਤਾ ਨਾ, ਉਹ ਚੀਜ਼ ਆ। ਇਹ ਮੈਨੂੰ ਨਿਊ ਆਪਣੀ ਦੁਕਾਨਦਾਰੀ ਨੂੰ ਹਵਲੀ ਬਹੁਤ ਨਵੇਂ ਦਿਨ ਹੋਏ ਆ। ਜੇ ਮੈਨੂੰ ਕਾਪੀ ਵਾਲਾ ਸੁਭਾਅ ਪੜ ਗਿਆ ਤਾਂ ਮੈਂ ਸਿਰਫ ਕਾਪੀ ਜੋਗਾ ਰਹਿ ਜਾਊਂਗਾ। ਹਾਂ, ਜੇ ਮੈਂਨੇ ਲੈਪਟਾਪ ਵਾਲੀ ਆਦਤ ਪਾ ਲਈ ਨਾ, ਉਹ ਮੇਰੀ ਸਦਾ ਸਦਾ ਫਿਰ ਲੈਪਟਾਪ ਵਾਲੀ ਆਦਤ ਪੜ ਜਾਏਗੀ। ਲੈਪਟਾਪ ਦਾ ਉਹ ਫਾਇਦਾ, ਮੈਂ ਜਹਾਂ ਮਰਜ਼ੀ ਬੈਠਾ ਹੂੰ ਜਾਂ ਕੋਈ ਹੋਰ ਵੀ ਆਵਾ ਕੋਈ ਬੰਦਾ, ਚਲੋ ਇਨ ਫਿਊਚਰ, ਤੋ ਲੈਪਟਾਪ ਮੈਂ 1 ਮਿੰਟ ਮਾ ਕਰ ਦੇ ਸਾਰਾ ਕੰਮ, 1 ਮਿੰਟ ਮਾ ਆਈਟਮ ਨੇਮ ਭਰਨਾ, ਸਾਰਾ ਰੇਟ ਵੀ ਆ ਜਾਏ, ਡਿਟੇਲ ਸਭ ਵੀ ਆ ਜਾਏਗੀ। ਬਟ ਕਾਪੀ ਮਾ ਅਗਲੇ ਨੂੰ ਦੇਖਣਾ ਪੜਾ ਕਿਆ ਹਿਸਾਬ ਕਿਤਾਬ ਆ, ਕਿਆ ਨਹੀਂ, ਕਿਉਂਕਿ ਡਾਟਾ ਇੰਨਾ ਨਹੀਂ ਹੁੰਦਾ ਹੈ, ਕਿਉਂਕਿ ਇਨ ਚੀਜ਼ਾਂ ਵਾਸਤੇ ਲੈਪਟਾਪ ਵੀ ਬਣਿਆ ਹੋਇਆ। ਤੋ ਮੈਨੂੰ ਲੈਪਟਾਪ ਦੱਸੋ ਕਿਹੜਾ ਲੈਣਾ ਚਾਹੀਦਾ ਆ, ਕਿਹੜੀ ਜਨਰੇਸ਼ਨ ਲੈਣੀ ਚਾਹੀਦੀ ਆ ਔਰ ਕਿੰਨੇ GB ਲੈਣਾ ਚਾਹੀਦਾ। ਆਪਾਂ ਨੂੰ ਕੋਈ ਵੀਡੀਓ ਵੂਡੀਓ ਕੁਛ ਨਹੀਂ ਉਸ 'ਤੇ ਕਰਨਾ ਹੈ, ਸਿਰਫ ਆਪਣੇ ਕੋਲ ਜਿੰਨਾ ਕੁ ਸਟਾਕ ਪੜਿਆ ਆਪਾਂ ਨੇ ਸਟਾਕ ਹੀ ਵਾ ਕਰਨਾ, ਉਸ ਵਾ ਇਨਵੈਂਟਰੀ ਕਰਨੀ ਹੋਆ ਕਿੰਨਾ ਕੁ ਲੈ ਕੇ ਕਿਆ ਨਹੀਂ, ਜਾਂ ਥੋੜ੍ਹੇ ਬਹੁਤੇ ਐਕਸਲ ਮਾ ਬਿੱਲ ਬੁੱਲ ਬਣਾਉਣੇ ਆ, ਉਹ ਦੇਖਿਓ ਜ਼ਰੂਰ ਬਾਈ, ਜਿੰਨੇ ਹੀ ਬਾਈ ਆਪਾਂ ਨੂੰ ਮਦਦ ਕਰ ਸਕਾਂ, ਕਿਆ ਹਿਸਾਬ ਕਿਤਾਬ ਆ, ਕਿਆ ਨਹੀਂ, ਕਿਹੜੀ ਕਿਹੜੀ ਜਨਰੇਸ਼ਨ ਦਾ ਆਪਾਂ ਨੂੰ ਵਧੀਆ ਰਹੇਗਾ। ਔਰ ਇੱਕ ਪ੍ਰਿੰਟਰ ਲੈਣਾ ਆ, ਪ੍ਰਿੰਟਰ ਕਲਰਫੁੱਲ ਵਧੀਆ ਰਹੇਗਾ ਜਾਂ ਬਲੈਕ ਐਂਡ ਵਾਈਟ। ਇਹ ਦਵਿੰਦਰ ਨੇ ਪਹਿਲਾਂ ਯੂਜ਼ ਕਰਿਆ ਹੋਇਆ ਪ੍ਰਿੰਟਰ, ਪਹਿਲਾਂ ਉਹ ਯੂਜ਼ ਕਰ ਰਿਹਾ ਇੱਕ ਉਸਕਾ ਡੈਲ ਕੰਪਨੀ ਦਾ ਲੈਪਟਾਪ। ਉਹ ਕਹਿ ਰਿਹਾ ਡੈਲ ਲੈਣਾ ਹੀ ਨਹੀਂ ਹੈ, ਲੈਣਾ ਤਾਂ HP ਲੈਣਾ ਜਾਂ ਲੈਨ ਕਿਆ ਹੁਆ ਉਹ ਮੈਨੂੰ ਨਾਮ ਨਹੀਂ ਯਾਦ ਕਿਹੜਾ ਕਹਿ ਰਿਹਾ ਤਾ, ਲੈਨੋਵੋ, ਪਤਾ ਨਹੀਂ ਕੌਣ ਸੀ ਕੰਪਨੀ ਹੁਆ, ਉਹ ਕਹਿ ਰਿਹਾ ਲੈਣਾ ਆ। ਔਰ ਜੇ ਪ੍ਰਿੰਟਰ ਵੀ ਲੈਣਾ ਕਹਿ ਰਿਹਾ ਤਾਂ ਉਹ ਬਈ ਪ੍ਰਿੰਟਰ ਵੀ ਨਾ ਕਲਰਫੁੱਲ ਲੈਣਾ। ਉਸ ਤੇ ਕਹਿ ਰਿਹਾ ਨਿਊ ਇੱਕ ਤਾਂ ਆਪਣੀ ਉਹ ਵੀ ਨਿਕਲ ਜਾਣਾ ਸਾਰੀ, ਮੰਨ ਕੇ ਚਲੋ ਫੋਟੋ ਸਟੇਟਾਂ ਵੀ ਆਪਣੀ ਜਿਤਨੇ ਬਿੱਲਾਂ ਉਹ ਨਿਕਲ ਜਾਇਆ ਕਰਾਂਗੇ। ਦੂਸਰਾ ਆਪਾਂ ਨੂੰ ਘਰਾਂ ਮਾ ਕੁਛ ਲੋੜ ਆ, ਕੋਈ ਮੈਮਰੀ ਆ, ਕੋਈ ਫੋਟੋ ਆ, ਉਹ ਵੀ ਤੇ ਕਹਿ ਰਿਹਾ ਤੇਰੀ ਨਿਕਲ ਜਾਇਆ ਕਰੇਗੀ, ਈਜ਼ੀ ਈਜ਼ੀ ਹੋ ਜਾਇਆ ਕਰਾਂਗੇ। ਕਹਿ ਰਿਹਾ ਘਰ ਕੀ ਮੈਮਰੀ ਜਿਤਨੀ ਵੀ, ਜਿਸ ਤਰ੍ਹਾਂ ਥਾਮ ਵੀਡੀਓ ਬਣਾਵਾਂ ਗੁੰਨੂ ਕੀ ਆਪਾਂ ਨੇ ਛੋਟੀ ਛੋਟੀ, ਦੇਖੋ 1 ਮੰਥ ਕੀ, 2 ਮੰਥ ਕੀ, 3 ਮੰਥ ਕੀ ਵੀਡੀਓ ਬਣਾਈ ਗਏ, ਨਿਊ ਕਰੀ ਗਏ, ਉਹ ਚੈਨਲ ਪੜੀ ਆ। ਤਾਂ ਉਸ ਕਰਕੇ ਕਹਿ ਰਿਹਾ ਉਹ ਚੀਜ਼ਾਂ ਵੀ ਬਈ ਦੋਨੋਂ ਚੀਜ਼ਾਂ ਹੋ ਜਾਇਆ। ਕਹਿ ਲੋ ਕਹਿ ਰਿਹਾ ਪੈਸੇ ਤਾਂ ਲੱਗਣੇ ਹੀ ਆ, ਬੰਦਾ ਹੋਰ 2-4 ਹਜ਼ਾਰ ਲਾ ਲਿਆ, ਕਹਿ ਲੋ ਕਹਿ ਰਿਹਾ ਕਲਰਫੁੱਲ ਆ ਜਾ। ਮੈਂ ਕਿਹਾ ਚਲੋ ਇਹ ਵੀ ਬਾਤ ਠੀਕ ਆ। ਬਾਕੀ ਜਿੰਨੇ ਵੀ ਬਾਈ ਯੂਜ਼ ਕਰਨਾ ਉਹ ਜ਼ਰੂਰ ਦੱਸਿਓ ਬਈ ਕਿਹੜਾ ਲੈਣਾ ਚਾਹੀਦਾ, ਨਹੀਂ ਚਾਹੀਦਾ। ਇਸਮੇਂ ਐਪਲ ਬਿਲਕੁਲ ਨਹੀਂ ਚੱਲਦਾ ਹੈ। ਕੋਈ ਬੰਦਾ ਕਹਾ ਮੈਕਬੁੱਕ ਲੈ, ਉਹ ਲੈ ਮੈਕਬੁੱਕ। ਹਾਂ, ਜੇ ਵੀਡੀਓ ਮਾ ਆਪਾਂ YouTube ਪਾਈ ਵਾ ਕਰਨਾ ਹੋ ਤਾਂ ਮੈਕਬੁੱਕ ਚਲਾਇਆ, ਬਾਕੀ ਬਿਜ਼ਨਸ ਮਾ ਮੈਕਬੁੱਕ ਕੀ ਲੋੜ ਨਹੀਂ ਹੈ, ਕਿਉਂਕਿ ਇੰਨਾ ਵਾ ਨਹੀਂ ਹੁੰਦਾ, ਆਪਾਂ ਨੂੰ ਡਾਟਾ ਹੀ ਕਰਨਾ ਆ। ਤਾਂ ਆਪਾਂ ਦੇਖ ਰਹੇ ਹੋ ਕੋਈ ਮਤਲਬ ਲੱਖ ਲੱਖ ਦੇ ਤਲੇ ਹੀ ਹੋਵਾ, ਦੋਨੋਂ ਚੀਜ਼ਾਂ ਪੜਦਾ ਆਪਾਂ ਨੂੰ, ਪ੍ਰਿੰਟਰ ਵੀ ਉਹ ਵੀ ਸਹੀ ਸਹੀ ਬੋਝ ਆ 60-70 ਹਜ਼ਾਰ ਰੁਪਏ ਮੇਰੇ ਇਤਨਾ ਕੁ ਹੈ ਵੀ ਮੈਂ ਇਤਨੇ ਕੁ ਹੋ ਜਾਣਾ ਚਾਹੀਦਾ ਇਤਨੇ ਮੈਂ। ਦੱਸਿਓ ਜ਼ਰੂਰ ਕਿਹੜੀ ਜਨਰੇਸ਼ਨ ਲੈਣੀ ਚਾਹੀਦੀ ਔਰ ਕਿੰਨੇ GB ਔਰ ਕੌਣ ਸਾ ਵਧੀਆ, ਜੇ ਕੋਈ ਯੂਜ਼ ਕਰ ਰਿਹਾ ਤਾਂ ਦੱਸਿਓ ਬਾਈ ਜ਼ਰੂਰ, ਠੀਕ ਹੈ ਨਾ ਬਾਈ? ਅੱਜ ਬੰਦਾ ਆਇਆ ਤਾਂ ਪਤਾ ਨਹੀਂ ਕਿੱਧਰ ਉੱਡ ਪੁੱਡ ਗਿਆ, ਫੇਰ ਬੈਠਾ ਇਕੱਲਾ ਹੀ। ਮੈਂ ਕਿਹਾ ਚੱਲ ਕੋਈ ਨਹੀਂ, ਲੈਣ ਦੇ ਨਜ਼ਾਰੇ। उसकी तो स्कूल की छुट्टियां, क्योंकि ਬੰਦੇ का भी ਹਿਸਾਬ ਦਾ ਹੋ ਜਾ ਉਸਕਾ ਮਨ ਸੰਝ ਨੂੰ ਫਾਇਦਾ ਹੋ ਜਾ, ਸੰਝ ਨੂੰ ਡੈਡੀ ਬੈਠ ਜਾ, ਉਹ ਆ ਜਾ, ਕਿਉਂਕਿ ਜਿਹੜੀ ਉਹ ਉਮਰ ਹੋਆ ਨਾ ਬੱਚੇ ਕੀ, ਉਹ ਸਾਰੀ ਉਮਰ ਸਿੱਖਣ ਕੀ ਹੋਆ। ਉਹਨੂੰ ਵੀ ਮੈਂ 15 ਕੇ 10 ਦਿਨ ਹੋਏ ਉਹਨੂੰ ਦੁਕਾਨ 'ਤੇ ਬੈਠਦੇ ਨੂੰ, 10 ਦਿਨ ਉਹਨੂੰ ਦੁਕਾਨ ਦਾ ਸਾਰਾ ਪਤਾ ਲੱਗਿਆ ਵੀ ਕਹਾਂ ਚੀਜ਼ ਕਿਹੜੀ ਧਰੀ ਹੈ, ਕਿਆ ਨਹੀਂ। ਅੱਧੀ ਚੀਜ਼ਾਂ ਕੇ ਨਾਮ ਨਹੀਂ ਯਾਦ, ਪਰ ਚੱਲ ਉਹਨੂੰ ਫਿਰ ਵੀ ਬਹੁਤ ਕੁਝ ਪਤਾ ਲੱਗਿਆ, ਕਿਉਂਕਿ ਉਮਰ ਹੋਆ ਉਹ ਵੀ ਕੋਈ ਵੀ ਚੀਜ਼ ਕਰਨੇ ਕੀ ਨਾ, ਤਾਂ ਕਰਕੇ। ਬਾਕੀ ਦੱਸਿਓ ਜ਼ਰੂਰ ਉਹ ਲੈਪਟਾਪ ਵਾਲਾ ਨਾ, लेंगे जल्दी इस मंथ में ਜਾਂ ਅਗਲੇ ਮੰਥ ਮਾ ਲੈ ਲੈਂਗੇ ਯਾਰ। ਨਹੀਂ ਫਿਰ ਤਾਂ ਫਿਰ ਜਿਹੜੀ, ਅੱਛਾ, ਜਿਹੜੀ ਬੰਦੇ ਨੂੰ ਆਦਤ ਪੜ ਜਾਣਾ ਉਸੇ ਪੜਦਾ। ਮੈਨੂੰ ਪਹਿਲਾਂ ਵੀਡੀਓ ਦੀ ਆਦਤ ਨਾ ਫਿਰ ਫੋਨ ਤੇ ਹੀ ਪੜੀ, ਮੈਂ ਫੋਨ ਤੇ ਹੀ ਕਰਦਾ ਰਿਹਾ ਅੱਜ ਤੱਕ। ਫਿਰ ਉਸੇ ਆਦਤ ਪੜਦਾ ਬੰਦਾ, ਫਿਰ ਅੱਗੇ ਨੂੰ ਨਹੀਂ ਵੱਧਦਾ। ਅਗਾਂਹ ਵਧੂ ਸੋਚ ਰੱਖਣੀ ਆਪਾਂ ਨੇ, ਠੀਕ ਨਹੀਂ ਬਾਈ? ਤਾਂ ਮਿੱਤਰੋ, ਪਰਸੋਂ ਦਾ ਆਰਡਰ ਪਾਇਆ ਹੋਇਆ ਤਾਂ ਅੱਜ ਸਮਾਨ ਆਇਆ ਬਾਈ। ਬਟਨ ਸ਼ਟਨ ਇਤਨੇ ਪਏ ਪਏ ਯਾਰ, ਉਹ ਉੱਧਰ ਹੋਣਾ ਚਲੇਗਾ ਇਹਦਾ।
मैं पानी लेकर आया।
ਪਾਣੀ ਤਾਂ ਬਾਅਦ ਵਿੱਚ ਪੀਵਾਂਗੇ ਜ਼ਿਆਦਾ।
लो भाई पाइप। हाँ जी, कैसे हो?
बढ़िया सर जी।
आज आए हो मेरे पास?
आज बहुत दिनों बाद। गाड़ी में 3 दिन से माल पड़ा है, लेकिन आज आए।
3 दिन हो गए ऑर्डर हुए नहीं, आज लेकर आए।
कल रात को आना था पर लेट हो गया।
अच्छा।
यहाँ आते आते कम से कम 9-10 बज जाते हैं।
अच्छा, फिर क्या था, रात को दुकान खुली थी अपनी तो।
आपकी तो जब मर्जी आ जाए उतर जाती, पर
<laughs>
थोड़ा अपना टाइम।
ठीक है, ठीक है, कोई चक्कर नहीं। ਬਾਕੀ ਮਿੱਤਰੋ, ਕੰਸੀਲਡ ਲਾਈਟਾਂ ਹੋਰ ਕਰੀ ਸਟਾਕ ਮਾਈਡ। ਇਹ ਦੇਖੋ ਲੋਕ ਵਾਲੀ ਮੇਰੀ ਉਹ ਆ ਵੀ, you know, TMT ਥੋੜਾ ਚਲੋ ਐਕਸਪੈਂਸਿਵ ਤਾਂ ਹੈ ਉਸ ਤੇ ਵੀ। ਕੰਸੀਲਡਾਂ ਸਾਰਿਆਂ ਨੂੰ ਉਹੀ ਦੇਂਗੇ TMT ਕੀ। ਫੈਨ ਬਾਕਸ ਜੇ ਕਿਸੇ ਨੂੰ ਲੈਣੇ ਤਾਂ ਉਹ ਥੋੜੇ ਲਾਈਟ ਮਾ ਲੈ ਲੇਗਾ, ਕਿਉਂਕਿ ਫੈਨ ਬਾਕਸ ਮਾ ਲੋਕ ਕਾ ਕੋਈ ਚੱਕਰ ਨਹੀਂ ਹੁੰਦਾ ਹੈ। ਕੰਸੀਲਡਾਂ ਜ਼ਰੂਰ ਉਹ ਲਾਓ ਯਾਰ, ਮੇਰੇ ਬਹੁਤ ਮਨ ਨੂੰ ਪਸੰਦ ਆਈ। ਔਰ ਚੀਜ਼ ਆਈਟਮ ਵੀ ਹੈ, ਹਾਂ ਵੀ ਲਾਣੇ ਯੋਗ ਹੈ ਉਹ ਵਾਲੀ ਚੀਜ਼ ਵੀ। ਕੰਸੀਲਡਾਂ ਸਾਰਿਆਂ ਨੂੰ ਉਹੀ ਦੇਂਗੇ, A to Z ਜਿਤਨੀ ਵੀ ਹੋ ਸਕੇ ਕੰਸੀਲਡਾਂ ਉਹ ਸੇਲ ਕਰਾਂਗੇ। ਅਗਲਾ ਯਾਦ ਰੱਖਾਗਾ ਕੋਠੀ ਨੂੰ, ਅਗਲਾ ਕਹਾਗਾ ਮੇਰੀ ਲਾਈਟਾਂ ਨਹੀਂ ਗਿਰ ਸਕਦੀ, ਅਗਲੇ ਨੂੰ ਮਾਣ ਹੋਣਾ ਚਾਹੀਦਾ, ਤਾਂ ਕਰਕੇ ਇਹ ਦੇਂਗੇ। ਬਾਕੀ ਰੱਖ ਦੇ ਬਾਈ ਸਮਾਨ, ਕੰਸੀਲਡਾਂ ਲਵਾ ਦੇ ਉਰੇ, ਠੀਕ ਆ? ਜਾਣਾ ਕੰਸੀਲਡਾਂ ਨਹੀਂ ਪੜੀ ਉਰਾ। ਠੰਡਾ ਪੀ ਜਲਦੀ ਬਸ ਫਿਰ। ਤੇਰੇ ਮਿੱਤਰੋ, ਮੈਸੀ ਚੜ੍ਹਿਆ ਫੜਿਆ। ਹਾਏ, ਟਰੈਕਟਰ ਕਹਾਂ ਗਿਆ? ਟਰੈਕਟਰ ਉਰੀ ਹੈ ਭਾਈ, ਟਰੈਕਟਰ ਕਹੀਂ ਨਹੀਂ ਗਿਆ ਹੈ। <laughs> ਟਰੈਕਟਰ ਉਰੀ ਹੈ ਭਾਈ ਆਪਣਾ। ਵੀਡੀਓ ਬਣਾ ਯਾਰ, ਪੰਜ ਸੱਤ ਵੀਡੀਓ ਨਹੀਂ ਪਾਈ ਟਰੈਕਟਰ ਕੇ ਲਈ, ਬਹੁਤ ਦਿਨ ਹੋ ਗਏ। ਸੇਵਾ ਮਾ ਚੱਲ ਰਿਹਾ ਟਰੈਕਟਰ। ਓਏ, ਪੱਤੀ ਕਿਸ ਕੀ ਆ? ਹੈਂ? अच्छा, मैं वही तो कह रहा, मैं इसकी तो पत्ती नहीं है। ਬਣਾ ਯਾਰ ਰੀਲਾਂ।
तो बड़ा मारा जी मैं।
हाँ।
मैं कहाँ? सुन तो ले, सुन तो ले। ओ, रहन दे यार।
ये देख हमारा।
ਭੱਜ ਕੇ ਲੰਘ ਗਿਆ ਪਰੇ।
2 दिन हो गए।
ਜਹਾਂ ਨੂੰ ਤੂੰ ਆ ਰਿਹਾ, ਭੱਜ ਕੇ ਲੰਘ ਗਏ।
2 दिन हो गए ਜਾਣ ਲੱਗਾ।
यार, ये उम्र सारे बाबा, ये सारे।
ਝੋਟੇ ਉਰਾ ਐਂਗਲਾਂ ਗੱਲ ਜ਼ੋਰ ਮਾਰਾਂ ਬੈਰਲ ਦਾ।
ਲੋਹੇ ਗੱਲ।
ਹਾਂ, ਐਂਗਲਾਂ ਉਹ ਪਤਾ ਨਹੀਂ ਕਿੰਨਾ ਡੰਬਲ ਚੱਕਣਾ ਹੋ ਗਿਆ। ਹਟਿਆ ਤੇ।
ਦੇਖਿਆ ਭੈਣ ਚੋ। ਕਟਿੰਗ ਦੇਖ ਪਹਿਲਾਂ ਬੰਦੇ ਕੀ ਤੂੰ।
ਉਹ ਜਿਸ ਹਿਸਾਬ ਦਾ ਸੀ ਦਾ ਉਮਰ।
ਮਿੱਤਰੋ, ਗੁਰੂ ਘਰ ਵਾਲੀ ਗੱਡੀ ਦਾ ਸਿਸਟਮ ਲਵਾਉਣ ਲੱਗ ਰਿਹਾ, ਇਸਕੀ ਬਾਡੀ ਬੂਡੀ ਬਾਈ। ਉਰਾ ਖੜੀ ਦੀ ਵਰਕਸ਼ਾਪ ਮਾ। ਟਾਟ ਕਿਸ ਤਰ੍ਹਾਂ ਉਤਰੇਗਾ, ਦੇਖੇ ਉੱਪਰ ਚੜ੍ਹ। ਉਧਰ ਨੂੰ ਖਿੱਚ ਲੈ ਸਾਲੇ ਨੂੰ ਜਾ। ਇਸਕੀ ਉਹ ਲਾਣੀ ਪੜੇਗੀ ਯਾਰ।
क्या है?
ਐਂਗਲਾਂ ਕਰਾ ਜਾ।
ਕਿਹੜੀ ਐਂਗਲਾਂ? ਤੈਨੂੰ ਕਿਆ ਸੂਪ ਬਣਾਵਾ ਐਂਗਲਾਂ का? हाँ, क्या बात है? ये क्या चीज था?
ये इसके ऊपर लाया धागा।
हाँ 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 हाँ, ਉਹ ਬਿਸਤਰੇ ਧਰਨੇ ਨੂੰ ਫੇਰ।
पसंद नहीं आई।
ਚਲੋ ਹੋਰ ਲਾ ਲਓ ਕੋਈ। ਲਾਣੀ ਨਹੀਂ। इसका वो कहाँ भैन की वेल्डिंग चल रही थी, क्यों कट रखी थी, करंट कट रखा था इसका। इसका ना बॉडी लवानी यार। कोई पहला साली बहुत ਉੱਚੀ थी, ये भी न्यू कर दिए चढ़ने वाला, एक वो ला दिया। इसका बाहर चादर लग जाएगी सारे पर। नंबर भी आ गया इसका। चल फिर। ਬਾਕੀ ਬਾਈ ਇਸਕੀ ਚਾਦਰ ਨੂੰ ਨਾ ਹਵਾ ਬਣਾਣੀ ਆ, ਜਿਸ ਤਰ੍ਹਾਂ ਆਪਣੀ ਟਰੈਕਟਰ ਵਾਲੀ ਛੱਤਰੀ ਨਹੀਂ ਹੁੰਦੀ, ਉਸ ਤਰ੍ਹਾਂ ਹੀ ਬਣਾਵਾਂਗੇ ਐਨ ਵਧੀਆ ਤਰੀਕੇ ਨਾਲ। ਫਿਰ ਨੂੰ ਥੋੜੀ ਖੜਾਵਾਂਗੇ, ਫਿਰ ਉਸ ਦਾ ਮਾਪ ਦਵਾਵਾਂਗੇ, ਕੋਈ ਬੰਦਾ ਬੁਲਾਵਾਂਗੇ ਛਤਰੀ ਵਾਲਾ, ਫਿਰ ਉਹ ਸਹੀ ਤਰ੍ਹਾਂ ਕਟਿੰਗ ਕਰ ਦੇਗਾ, ਜਿੱਪਾਂ ਜੁੱਪਾਂ ਨਾ ਐਨ ਵਧੀਆ ਬਣਾ ਦੇਗਾ ਰੈਟਰੋ ਸਟਾਈਲ। ਬਾਕੀ ਮਿੱਤਰੋ, ਅੱਜ ਦੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.